ਭਾਈ ਸਾਹਿਬ, ਮੈਂ ਸਾਰੇ ਖਾਤੇ ਵੇਖ ਲਏ ਹਨ, ਮੇਰੇ ਕੋਲ ਗੁਰੂ ਜੀ ਦਾ ਕੋਈ ਖਾਤਾ ਨਹੀਂ ਏ। ਅੰਤ ਮੈਂ ਉਹਨਾਂ ਦਾ ਕੁਝ ਦੇਣਾ ਹੀ ਨਹੀਂ ਆ। ਸਿੱਖ ਨੇ ਬਹੁਤ ਹੀ ਨਿਮਰਤਾ ਪੂਰਵਕ ਬੇਨਤੀ ਕੀਤੀ ਕਿ ਗੁਰੂ ਜੀ ਮੈਨੂੰ ਕਦੇ ਗਲਤ ਮਹਾਜਨੀ ਚੈੱਕ, ਜਿਹਨੂੰ ਹੁੰਡੀ ਕਹਿੰਦੇ ਸਨ, ਨਹੀਂ ਦੇ ਸਕਦੇ। ਤੁਸੀਂ ਮੈਨੂੰ ਨਿਰਾਸ਼ ਨਾ ਲੁਟਾਵੋ, ਕਿਉਂਕਿ ਮੇਰਾ ਨਿਰਾਸ਼ ਪਰਤਣਾ ਗੁਰੂ ਜੀ ਦੀ ਬੇਇੱਜ਼ਤੀ ਏ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਮਸਤ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਹੋਇਆ। ਸਿੱਖ ਗੁਰੂ ਜੀ ਦੇ ਕੋਲ ਪਰਤ ਆਇਆ ਤੇ ਮਹਾਜਨੀ ਚੈੱਕ ਪਰਤਿਆ ਦਿੱਤਾ, ਯਾਨੀ ਕਿ ਵਾਪਸ ਕਰ ਦਿੱਤਾ। ਇਸ ਗੱਲ ਉੱਤੇ ਗੁਰੂ ਸਾਹਿਬ ਜੀ ਦਾ ਮਨ ਬਹੁਤ ਉਦਾਸ ਹੋਇਆ। ਉਹਨਾਂ ਨੇ ਕਿਹਾ, ਅੱਛਾ, ਜੇਕਰ ਗੰਗੂ ਸ਼ਾਹ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਏ ਤਾਂ ਅਸੀਂ ਵੀ ਉਸ ਦਾ ਨਾਮ ਆਪਣੇ ਖਾਤੇ ਵੱਲੋਂ ਕੱਟ ਦਿੱਤਾ ਏ। ਸਿੱਖ ਨੂੰ ਲੋੜ ਅਨੁਸਾਰ ਪੈਸਾ ਦੇ ਕੇ ਪ੍ਰੇਮ ਵੱਲੋਂ ਵਿਦਾ ਕੀਤਾ। ਉਧਰ ਦਿੱਲੀ ਵਿੱਚ ਗੰਗੂ ਸ਼ਾਹ ਦਾ ਕੁਝ ਹੀ ਦਿਨਾਂ ਵਿੱਚ ਦਿਵਾਲਾ ਨਿਕਲ ਗਿਆ ਤੇ ਉਹ ਦਿੱਲੀ ਵੱਲੋਂ ਕਰਜ਼ਦਾਰ ਹੋ ਕੇ ਭੱਜਿਆ। ਪਰ ਜਦੋਂ ਉਸ ਨੂੰ ਭੱਜਣ ਲਈ ਠਿਕਾਣਾ ਵਿਖਾਈ ਨਹੀਂ ਸੀ ਦੇ ਰਿਹਾ ਤਾਂ ਆਖਰਕਾਰ ਉਹ ਠੋਕਰਾਂ ਖਾਂਦਾ ਹੋਇਆ ਫਿਰ ਸ਼੍ਰੀ ਗੋਇੰਦਵਾਲ ਸਾਹਿਬ ਅੱਪੜਿਆ। ਪਰ ਉਸ ਨੂੰ ਸਾਹਸ ਨਹੀਂ ਹੋਇਆ, ਉਸ ਦਾ ਹੌਸਲਾ ਨਹੀਂ ਹੋਇਆ ਕਿ ਉਹ ਗੁਰੂ ਸਾਹਿਬ ਜੀ ਦੇ ਸਾਹਮਣੇ ਕਿਵੇਂ ਮੌਜੂਦ ਹੋਵੇ। ਅੰਤ ਉਹ ਲੰਗਰ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦੇ ਕਰਦੇ ਕਈ ਮਹੀਨੇ ਬੀਤ ਗਏ। ਇਸ ਵਾਰ ਦੀ ਸੇਵਾ ਵੱਲੋਂ ਉਸ ਦੇ ਅਹੰਕਾਰ ਦੀ ਮੈਲ ਧੁਲ ਗਈ। ਉਹ ਬਾਰ-ਬਾਰ ਪਛਤਾਵੇ ਦੀ ਅੱਗ ਵਿੱਚ ਜਲਦਾ ਹੋਇਆ ਹਰੀ ਨਾਮ ਉਸ ਵਾਹਿਗੁਰੂ ਦਾ ਸਿਮਰਨ ਵੀ ਕਰਦਾ ਰਹਿੰਦਾ। ਇੱਕ ਦਿਨ ਗੁਰੂ ਸਾਹਿਬ ਜੀ ਲੰਗਰ ਦੇ ਵਿਸ਼ੇਸ਼ ਕਕਸ਼, ਜਿੱਥੇ ਭੋਜਨ ਤਿਆਰ ਕਰਨ ਦੀ ਆਰੰਭਿਕ ਵਿਵਸਥਾ ਕੀਤੀ ਜਾਂਦੀ ਸੀ, ਉੱਥੇ ਆਏ। ਇਸ ਸ਼ੁਭ ਮੌਕੇ ਦਾ ਮੁਨਾਫਾ ਚੁੱਕਦੇ ਗੰਗੂ ਸ਼ਾਹ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਦੰਡਵਤ ਪ੍ਰਣਾਮ ਕਰਨ ਲੱਗਾ ਤੇ ਤਰਲੇ ਮਿੰਨਤੀਆਂ ਕਰਨ ਲੱਗਾ। ਗੁਰੂ ਸਾਹਿਬ ਜੀ ਤਰਸ ਦੇ ਪੁੰਜ ਸਨ। ਉਹਨਾਂ ਨੇ ਉਸ ਨੂੰ ਚੁੱਕ ਕੇ ਫਿਰ ਵੱਲੋਂ ਕੰਠ ਵੱਲੋਂ ਲਗਾ ਲਿਆ ਤੇ ਕਿਹਾ, ਤੂੰ ਮਾਫੀ ਦਾ ਪਾਤਰ ਤਾਂ ਨਹੀਂ, ਪਰ ਤੁਹਾਡੀ ਸੇਵਾ ਤੇ ਪਛਤਾਵੇ ਨੇ ਸਾਨੂੰ ਮਜਬੂਰ ਕਰ ਲਿੱਤਾ ਏ। ਹੁਣ ਵਾਪਸ ਜਾਓ ਤੇ ਫਿਰ ਵੱਲੋਂ ਵਪਾਰ ਕਰੋ, ਪਰ ਧਰਮ ਕਰਮ ਨੂੰ ਕਦੀ ਨਹੀਂ ਜੇ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।